ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਆਈਸਕ੍ਰੀਮ। ਆਈਸਕ੍ਰੀਮ ਬਣਾਵਾਂਗੇ ਆਪਾਂ ਬਿਨਾਂ ਗੈਸ ਤੋਂ ਤੇ ਆਈਸਕ੍ਰੀਮ ਬਣਾਵਾਂਗੇ ਆਪਾਂ ਮਿਕਸੀ ਜਾਰ 'ਚ। ਤੇ ਇੱਥੇ ਮੈਂ ਇੱਕ ਕੱਪ ਦੁੱਧ ਲੈ ਲਿਆ ਸੀ ਤੇ ਅੱਧਾ ਕੱਪ ਮੈਂ ਚੀਨੀ ਲਈ ਹੈ। ਤਿੰਨ ਤੋਂ ਚਾਰ ਬ੍ਰੈਡਾਂ ਪਾਵਾਂਗੇ, ਕਾਜੂ ਪਾ ਦੇਵਾਂਗੇ ਤੇ ਬਦਾਮ ਤੇ ਤਿੰਨ ਲਾਚੀਆਂ, ਤੇ ਇੱਥੇ ਮੈਂ ਕੇਸਰ ਲਿਆ ਸੀ ਥੋੜਾ ਜਿਹਾ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਆਈਸਕ੍ਰੀਮ ਬਣਾਉਣੀ। ਤੇ ਸਭ ਤੋਂ ਪਹਿਲਾਂ ਆਪਾਂ ਖੰਡ ਪਾਵਾਂਗੇ। ਖੰਡ ਤੁਸੀਂ ਆਪਣੇ ਮਿੱਠੇ ਹਿਸਾਬ ਨਾਲ ਪਾ ਸਕਦੇ ਆ। ਤੇ ਉਸ ਤੋਂ ਬਾਅਦ ਮੈਂ ਪਾ ਦੇਵਾਂਗੀ ਤਿੰਨ ਲਾਚੀਆਂ। ਤਿੰਨ ਲਾਚੀਆਂ ਪਾ ਕੇ ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਹਾਂਜੀ, ਖੰਡ ਆਪਾਂ ਪੀਸ ਲਈ ਤੇ ਹੁਣ ਆਪਾਂ ਪਾ ਦਾਂਗੇ ਕਾਜੂ, ਪਾ ਦੇਵਾਂਗੇ, ਬਦਾਮ ਪਾਵਾਂਗੇ। ਤੇ ਇਹਨਾਂ ਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਕਰਨਾ, ਇਹਨਾਂ ਨੂੰ ਥੋੜਾ ਜਿਹਾ ਮੋਟਾ ਰੱਖਾਂਗੇ। ਇਹਨਾਂ ਨੂੰ ਵੀ ਆਪਾਂ ਮਿਕਸੀ ਜਾਰ 'ਚ ਪੀਸ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਬੋਲ 'ਚ ਕੱਢ ਲਵਾਂਗੇ।
ਸੋ ਜਾ, ਸੋ ਜਾ ਫਿਰ।
ਹਾਂਜੀ, ਆਪਾਂ ਚੀਨੀ, ਡਰਾਈ ਫਰੂਟ ਗ੍ਰਾਈਂਡ ਕਰਕੇ ਰੱਖ ਲਿਆ ਆਪਾਂ ਤੇ ਹੁਣ ਆਪਾਂ ਬ੍ਰੈਡ ਦੇ ਪੀਸ ਕਰਦੇ ਹਾਂ। ਤੇ ਇੱਥੇ ਮੈਂ ਚਾਰ ਪੰਜ ਪੀਸ ਬ੍ਰੈਡ ਦੇ ਲੈ ਲਏ ਸੀ ਤੇ ਹੁਣ ਆਪਾਂ ਨੂੰ ਬ੍ਰੈਡ ਦੀ ਬਰਾਊਨ ਵਾਲੀ ਸਾਈਡ ਲਾ ਦੇਵਾਂਗੇ। ਗਰਮੀ ਦੇ ਦਿਨ ਸਟਾਰਟ ਹੈ, ਬੱਚਿਆਂ ਨੂੰ ਆਈਸਕ੍ਰੀਮ ਦੇ ਬੜੀ ਪਸੰਦ ਲੱਗਦੀ ਤੇ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਸਾਰੀ ਬ੍ਰੈਡ ਆਪਾਂ ਇਸ ਤਰ੍ਹਾਂ ਹੀ ਕੱਟ ਲਵਾਂਗੇ। ਬ੍ਰੈਡ ਦੇ ਆਪਾਂ ਚਾਰ ਚਾਰ ਪੀਸ ਕਰ ਲਵਾਂਗੇ। ਮਿਕਸੀ ਜਾਰ 'ਚ ਪਾ ਦੇਵਾਂਗੇ ਆਪਾਂ।
ਕੇਸਰ ਪਾ ਦਾਂਗੇ ਆਪਾਂ ਤੇ ਉਸ ਤੋਂ ਬਾਅਦ ਮੈਂ ਨਾਲ ਹੀ ਦੁੱਧ ਪਾ ਦੇਵਾਂਗੀ। ਇੱਥੇ ਦੁੱਧ ਤੁਸੀਂ ਕੋਈ ਵੀ ਲੈ ਸਕਦੇ, ਗਰਮ ਵੀ, ਫਰਿੱਜ ਦਾ ਵੀ ਲੈ ਸਕਦੇ ਦੁੱਧ ਤੁਸੀਂ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਦੁੱਧ 'ਚ ਪਾ ਕੇ ਬ੍ਰੈਡ ਆਪਾਂ ਬ੍ਰੈਡ ਗ੍ਰਾਈਂਡ ਕਰ ਲਈ ਆ। ਤੇ ਹੁਣ ਆਪਾਂ ਜਿਹੜਾ ਖੰਡ ਪੀਸੀ ਸੀ, ਉਹਦੇ ਵਿੱਚ ਪਾ ਦੇਵਾਂਗੇ। ਤੁਸੀਂ ਕੇਸਰ ਦੀ ਜਗ੍ਹਾ ਤੁਸੀਂ ਮਿਲਕ ਪਾਊਡਰ, ਕੇਸਰ ਦੀ ਜਗ੍ਹਾ ਤੁਸੀਂ ਕਸਟਰਡ ਵੀ ਪਾ ਸਕਦੇ ਜੋ। ਤੇ ਇੱਥੇ ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਵਿਸਕਰ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ ਕਿ ਕਿਉਂਕਿ ਜਿਹੜੇ ਸਾਡੇ ਦੁੱਧ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਗੰਢ ਨਾ ਹੋਵੇ। ਆਪਾਂ ਚੰਗੀ ਤਰ੍ਹਾਂ ਇਹਨੂੰ ਫੈਂਟ ਲਵਾਂਗੇ। ਵਿਸਕਰ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਦੇਖ ਸਕਦੇ ਤੁਸੀਂ, ਇੱਕਦਮ ਵਧੀਆ ਮਿਕਸ ਹੋ ਗਿਆ। ਹਾਂਜੀ, ਹੁਣ ਆਪਾਂ ਛੋਟੇ ਛੋਟੇ ਗਲਾਸੀਆਂ 'ਚ, ਕੱਪਾਂ 'ਚ ਆਈਸਕ੍ਰੀਮ ਭਰ ਲਵਾਂਗੇ। ਮੇਰੇ ਕੋਲ ਇੱਕ ਹੈਗਾ ਇਸ ਤਰ੍ਹਾਂ ਢੱਕਣ ਵਾਲਾ, ਤੁਹਾਡੇ ਕੋਲ ਕੋਈ ਵੀ ਹੋਏ। ਮੇਰੇ ਕੋਲ ਇੱਕ ਇਹ ਗਲਾਸੀਆਂ ਹੈਗੀਆਂ, ਜੇ ਆਪਣੇ ਕੋਈ ਗਲਾਸੀਆਂ ਨਾ ਹੋਣ, ਆਪਾਂ ਕੌਫੀ ਵਾਲੇ ਕੱਪ 'ਚ ਵੀ ਪਾ ਸਕਦੇ ਹਾਂ। ਤੇ ਚਲੋ ਹੁਣ ਮੈਂ ਇਹਨਾਂ ਨੂੰ ਭਰ ਲਵਾਂਗੀ ਤੇ ਥੋੜ੍ਹਾ ਥੋੜ੍ਹਾ ਆਪਾਂ ਇਹਨਾਂ ਨੂੰ ਡੈਕੋਰੇਟ ਕਰ ਲੈਂਦੇ ਥੱਲਿਓਂ। ਸਾਰਿਆਂ 'ਚ ਪਾਵਾਂਗੇ ਥੋੜ੍ਹਾ ਥੋੜ੍ਹਾ। ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਆਈਸਕ੍ਰੀਮ ਵਾਲਾ ਦੁੱਧ ਪਾ ਦੇਵਾਂਗੇ। ਕੋਈ ਵੀ ਤੁਹਾਡੇ ਕੋਲ ਬਰਤਨ ਹੋਏ, ਇੱਕ ਸਟੀਲ ਦੀ ਗਲਾਸੀ ਹੋਏ, ਤੁਸੀਂ ਉਹ 'ਚ ਵੀ ਪਾ ਸਕਦੇ।
ਆਪਾਂ ਸਾਰਿਆਂ 'ਚ ਇਸ ਤਰ੍ਹਾਂ ਹੀ ਭਰ ਲਵਾਂਗੇ ਆਈਸਕ੍ਰੀਮ ਨਾਲ। ਤੇ ਹੁਣ ਆਪਾਂ ਇਹਨਾਂ ਤੇ ਸਿਲਵਰ ਪੇਪਰ ਲਾ ਦੇਵਾਂਗੇ। ਮੈਂ ਛੋਟੇ ਛੋਟੇ ਪੀਸ ਕੱਟ ਲਏ ਸੀ ਸਿਲਵਰ ਪੇਪਰ ਦੇ। ਸਿਲਵਰ ਪੇਪਰ ਆਪਾਂ ਇਸ ਤਰ੍ਹਾਂ ਲਾਵਾਂਗੇ ਕਿ ਕਿਉਂਕਿ ਇਹਨਾਂ ਦੇ ਵਿੱਚ ਬਰਫ਼ ਨਾ ਬਰਫ਼ ਨਾ ਜੰਮ ਜਾਵੇ, ਤੇ ਇਹ ਆਪਾਂ ਲਾ ਦਈਏ ਤੇ ਬਰਫ਼ ਨਹੀਂ ਉੱਪਰ ਜੰਮਦੀ, ਆਈਸਕ੍ਰੀਮ ਸਾਡੀ ਪੂਰੀ ਪ੍ਰੋਪਰ ਜੰਮਦੀ ਹੈ। ਤੇ ਆਪਾਂ ਸਾਰਿਆਂ ਨੂੰ ਕਵਰ ਲਾ ਦੇਵਾਂਗੇ। ਕੀ ਆਪਾਂ ਕਰਾਂਗੇ, ਹੁਣ ਮੈਂ ਕਰਦ ਨਾਲ ਛੋਟੇ ਛੋਟੇ ਵਿਚਕਾਇਓ ਨਿੱਕੇ ਨਿੱਕੇ ਛੇਕ ਕਰ ਦੇਵਾਂਗੀ। ਤੇ ਫਿਰ ਆਪਾਂ ਜਿਹੜੇ ਕੁਲਫੀ ਖਾਣ ਵਾਲੇ ਚਮਚੇ ਹੁੰਦੇ ਆ, ਆਮ ਮਾਰਕੀਟ ਚੋਂ ਮਿਲ ਜਾਂਦੇ ਆ, ਤੇ ਇਹ ਮੈਂ ਵਿੱਚ ਲਗਾ ਦੇਵਾਂਗੀ। ਕੁਲਫੀ ਖਾਣ ਵਾਲੇ ਚਮਚੇ ਮੈਂ ਵਿੱਚ ਲਗਾ ਦਿੱਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਫਰੀਜ਼ਰ ਵਿੱਚ ਰੱਖ ਦੇਵਾਂਗੇ। ਜੇ ਤੁਸੀਂ ਰਾਤ ਨੂੰ ਬਣਾਓ, ਸਾਰੀ ਰਾਤ ਫਰੀਜ਼ਰ 'ਚ ਰੱਖ ਛੱਡੋ। ਜੇ ਤੁਸੀਂ ਦਿਨੇ ਵੀ ਬਣਾਓ, ਦੋ ਤਿੰਨ ਘੰਟੇ ਬਾਅਦ ਵੇਖ ਲਓ ਆਈਸਕ੍ਰੀਮ ਬਣੀ ਹੋਏਗੀ। ਤੇ ਹੁਣ ਮੈਂ ਫਰੀਜ਼ਰ ਵਿੱਚ ਰੱਖ ਦੇਵਾਂਗੀ। ਤੇ ਹੁਣ ਇੱਥੇ ਅਸੀਂ ਕੁਲਫੀਆਂ ਨੂੰ ਬਾਹਰ ਕੱਢ ਲਿਆ ਸੀ ਫਰਿੱਜ ਵਿੱਚੋਂ, ਤੇ ਆਪਾਂ ਇਹਨਾਂ ਨੂੰ ਇਹਨਾਂ ਨੂੰ ਖੋਲ ਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਕੁਲਫੀ ਬਣ ਕੇ ਤਿਆਰ ਹੋਈ। ਤੇ ਹੁਣ ਆਪਾਂ ਇਸ ਕੀ ਕਰਦੇ ਹਾਂ, ਕਿਉਂਕਿ ਆਪਾਂ ਪਾਣੀ ਦਾ ਕੱਪ ਲੈ ਲਿਆ ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਹੌਲੀ ਹੌਲੀ ਘੁਮਾਵਾਂਗੇ। ਤੇ ਜਿਹੜੀ ਸਾਡੀ ਕੁਲਫੀ ਆ ਵਧੀਆ ਤਰੀਕੇ ਨਾਲ ਬਾਹਰ ਆ ਜਾਏਗੀ। ਦੇਖ ਲਓ ਕਿੰਨੀ ਵਧੀਆ ਕੁਲਫੀ ਬਣ ਕੇ ਤਿਆਰ ਹੋਈ। ਤੇ ਹੁਣ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਤੇ ਮੈਂ ਸਾਰੀਆਂ ਕੁਲਫੀਆਂ ਨੂੰ ਇਸੇ ਤਰ੍ਹਾਂ ਹੀ ਕੱਢ ਲਵਾਂਗੀ। ਤੇ ਇੱਥੇ ਹੁਣ ਮੈਂ ਕੁਲਫੀਆਂ ਨੂੰ ਸਾਰਿਆਂ ਨੂੰ ਆਪਾਂ ਪਲੇਟ 'ਚ ਪਾ ਲਿਆ। ਤੇ ਵੇਖੋ ਕਿੰਨੀਆਂ ਵਧੀਆ ਕੁਲਫੀਆਂ ਸਾਡੀਆਂ ਬਣ ਕੇ ਤਿਆਰ ਹੋਈਆਂ। ਤੇ ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਟਰਾਈ ਕਰੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।